Doctor BR Ambedkar welfare society Hadiabad Phagwara ਅਤੇ ਡਾਕਟਰ BR Ambedkar ਨੌਜਵਾਨ ਸਭਾ ਹਦੀਆਬਾਦ ਫਗਵਾੜਾ ਵੱਲੋਂ ਭਾਰਤ ਰਾਸ਼ਟਰ ਦੇ ਮਹਾਨਾਇਕ ਜੋਤੀਬਾ ਫੂਲੇ ਜੀ, ਬਾਬਾ ਸਾਹਿਬ ਜੀ ਅਤੇ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਨੂੰ ਸਮਰਪਿਤ 10ਵਾਂ ਯਾਦਗਾਰੀ ਮੇਲਾ 13 ਅਤੇ 14 ਅਪ੍ਰੈਲ ਨੂੰ ਡਾਕਟਰ BR Ambedkar park, Hakupura, Nakodar road, Hadiabad Phagwara ਵਿਖੇ ਪ੍ਰਧਾਨ ਰਮੇਸ਼ ਕੌਲ ਅਤੇ ਸ਼੍ਰੀਮਤੀ ਸੀਤਾ ਕੌਲ ਦੀ ਅਗਵਾਈ ਹੇਠ ਮਨਾਇਆ ਜਾ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਰਮੇਸ਼ ਕੌਲ ਨੇ ਦੱਸਿਆ ਕਿ 13 ਅਪ੍ਰੈਲ ਨੂੰ ਸਵੇਰੇ 10 ਵਜੇ ਤੋਂ ਸ਼ਾਮ 6 ਵਜੇ ਤੱਕ ਵਿਸ਼ਾਲ ਛਿੰਝ ਮੇਲਾ ਹੋਵੇਗਾ, ਜਦਕਿ 14 ਅਪ੍ਰੈਲ ਦਿਨ ਐਤਵਾਰ ਨੂੰ ਸਵੇਰੇ 10 ਵਜੇ ਤੋਂ ਸ਼ਾਮ 6 ਵਜੇ ਤੱਕ ਮਿਸ਼ਨਰੀ ਕਲਾਕਾਰ ਆਪਣਾ ਮਿਸ਼ਨਰੀ ਪ੍ਰੋਗਰਾਮ ਪੇਸ਼ ਕਰਨਗੇ। ਉਨ੍ਹਾਂ ਦੱਸਿਆ ਕਿ ਇਸ ਸਮਾਗਮ ਦੌਰਾਨ ਸੰਤ ਮਹਿੰਦਰਪਾਲ ਜੀ ਪੰਡਵਾ, ਸੰਤ ਕੁਲਵੰਤ ਰਾਮ ਜੀ ਭਰੋ ਮਜਾਰਾ, ਸੰਤ ਬਾਬਾ ਪ੍ਰਗਟਨਾਥ, ਸੰਤ ਦੇਸਰਾਜ ਜੀ, ਭੰਤੇ ਡਾਕਟਰ ਕਰੁਣਾਸ਼ੀਲ ਰਾਹੁਲ ਅਤੇ ਭੰਤੇ ਰਮੇਸ਼ ਰਤੂ ਨਕੋਦਰ ਹਾਜ਼ਰ ਹੋਣਗੇ। ਉਨ੍ਹਾਂ ਸਮੂਹ ਇਲਾਕਾ ਵਾਸੀਆਂ ਨੂੰ ਸਮਾਗਮ ਵਿੱਚ ਸ਼ਾਮਲ ਹੋਣ ਦੀ ਅਪੀਲ ਕੀਤੀ।
ਬੜੀ ਖੁਸ਼ੀ ਦੀ ਗੱਲ ਹੈ ਕਿ ਅਪ੍ਰੈਲ ਦਾ ਮਹੀਨਾ ਆ ਗਿਆ ਔਰ ਇਸ ਅਪ੍ਰੈਲ ਦੇ ਵਿੱਚ ਉਹਨਾਂ ਮਹਾਨ ਮਹਾਨ ਰਹਿਬਰਾਂ ਦੇ ਦਿਨ ਆਏ ਆ, ਜਿਨ੍ਹਾਂ ਨੇ ਵਿਵਸਥਾ ਪਰਿਵਰਤਨ ਵਾਸਤੇ, ਲੋਕਤੰਤਰ ਦੀ ਸਥਾਪਨਾ ਵਾਸਤੇ ਭਾਰਤ ਅੰਦਰ ਜਿਹੜਾ ਆ ਉਹ ਕ੍ਰਾਂਤੀ ਦਾ ਮੁੱਢ ਬੰਨ੍ਹਿਆ। 11 ਅਪ੍ਰੈਲ ਨੂੰ ਰਾਸ਼ਟਰਪਿਤਾ ਜੋਤੀਰਾਓ ਫੂਲੇ ਜੀ ਦੀ ਜਯੰਤੀ ਹੈ ਔਰ 14 ਅਪ੍ਰੈਲ ਨੂੰ ਪਰਮ ਪੂਜਯ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੀ ਜਯੰਤੀ ਆ। ਇਸ ਜਯੰਤੀ ਨੂੰ ਡਾਕਟਰ BR Ambedkar ਔਰ ਰਾਸ਼ਟਰਪਿਤਾ ਜੋਤੀਰਾਓ ਫੂਲੇ ਔਰ ਮਾਨਯਵਰ ਸਾਹਿਬ ਕਾਂਸ਼ੀ ਰਾਮ ਜੀ ਦੇ ਜਨਮ ਦਿਵਸ ਨੂੰ ਸਮਰਪਿਤ ਡਾਕਟਰ BR Ambedkar park ਦੇ ਵਿੱਚ ਕਰਵਾਇਆ ਜਾ ਰਿਹਾ 10ਵਾਂ ਯਾਦਗਾਰੀ ਮੇਲਾ। ਆਓ, ਇਸ ਮੇਲੇ ਦੀ ਰੌਣਕ ਵੰਡ ਵਾਸਤੇ 13 ਤੇ 14 ਅਪ੍ਰੈਲ ਨੂੰ ਜਿਹੜਾ ਡਾਕਟਰ BR Ambedkar welfare society ਵੱਲੋਂ 2 ਦਿਨ ਦਾ ਯਾਦਗਾਰੀ ਮੇਲਾ ਕਰਵਾਇਆ ਜਾ ਰਿਹਾ, ਇਸ ਮੇਲੇ ਦੇ ਵਿੱਚ ਪਹੁੰਚ ਕੇ ਬੁੱਧੀਜੀਵੀ ਵਰਗ, ਸੰਤ ਸਮਾਜ ਔਰ ਸਾਡੇ ਭੰਤੇ ਸਾਹਿਬਾਨ, ਇਹਨਾਂ ਮਹਾਂਪੁਰਸ਼ਾਂ ਦੇ ਵਿਚਾਰ ਸੁਣੀਏ ਔਰ ਬੁੱਧੀਜੀਵੀ ਲੋਕਾਂ ਦੇ ਵਿਚਾਰ ਸੁਣੀਏ। ਔਰ ਕਿਉਂਕਿ ਹਰ ਜਿਹੜਾ ਜਨਮ ਦਿਵਸ ਆ, ਉਹ ਬਾਬਾ ਸਾਹਿਬ ਨੇ ਕਿਹਾ ਕਿ ਉਸ ਨੂੰ ਮਨਾਉਣ ਦੇ ਪਿੱਛੇ ਕੋਈ ਨਾ ਕੋਈ ਮਨੋਰਥ ਹੋਣਾ ਚਾਹੀਦਾ। ਅੱਜ ਦਾ ਜਿਹੜਾ ਇਹ ਮੇਲੇ ਦੇ ਵਿੱਚ ਜਿਹੜਾ 2 ਦਿਨ ਦਾ ਮੇਲਾ ਆ, ਇਹ ਮਨਾਉਣ ਦਾ ਮਨੋਰਥ ਕੀ ਹੈ? ਭਾਰਤੀ ਸੰਵਿਧਾਨ। ਭਾਰਤੀ ਸੰਵਿਧਾਨ ਦੇ ਉੱਤੇ ਅੱਜ ਜਿਹੜਾ ਆ ਉਹ ਕਾਬਜ ਹੋ ਕੇ ਮਨੂਵਾਦੀ ਤਾਕਤਾਂ ਜਿਹੜਾ ਉਸ ਨੂੰ ਖਤਮ ਕਰਨ ਤੇ ਲੱਗੀਆਂ ਹੋਈਆਂ। ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਕਿਹਾ ਸੀ, ਐ ਮੇਰੇ ਸਮਾਜ ਦੇ ਲੋਕੋ, ਅਗਰ ਤੁਸੀਂ ਮੈਨੂੰ ਜਿੰਦਾ ਰੱਖਣਾ ਚਾਹੁੰਦੇ ਹੋ ਤੇ ਭਾਰਤ ਦੇ ਸੰਵਿਧਾਨ ਨੂੰ ਜਿੰਦਾ ਰੱਖਣਾ ਔਰ ਇਹ ਜਿਹੜੀ ਹੈ ਤੁਹਾਡੀ ਡਿਊਟੀ ਆ, ਕਿਉਂਕਿ ਜਿੰਨਾ ਜੋ ਕੰਮ ਮੈਂ ਕਰ ਚੱਲਿਆ ਉਸ ਨੂੰ ਅੱਗੇ ਲੈ ਕੇ ਜਾਣਾ ਤੁਹਾਡੀ ਜ਼ਿੰਮੇਵਾਰੀ ਹੈ। ਸਾਨੂੰ ਅਗਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਦੇਣ ਆ, ਉਹ ਲੋਕਤੰਤਰ, ਭਾਰਤੀ ਸੰਵਿਧਾਨ ਤੇ ਧੰਮ ਮਾਰਗ ਹੈ। ਤੇ ਆਓ ਇਸ ਮੇਲੇ ਦੇ ਵਿੱਚ ਰਲ ਕੇ ਇਸ ਨੂੰ ਕਾਮਯਾਬ ਕਰਕੇ ਬਾਬਾ ਸਾਹਿਬ ਦੇ ਅਧੂਰੇ ਸੁਪਨਿਆਂ ਨੂੰ ਪੂਰਾ ਕਰਨ ਵਾਸਤੇ, ਧੰਮ ਮਰ ਸੰਵਿਧਾਨ ਅਤੇ ਲੋਕਤੰਤਰ ਦੀ ਰੱਖਿਆ ਕਰਨ ਵਾਸਤੇ ਆਪਾਂ ਮੇਲੇ ਦਾ ਹਿੱਸਾ ਬਣੀਏ।
13 ਔਰ 14 ਅਪ੍ਰੈਲ ਨੂੰ, ਦਿਨ ਸ਼ਨੀਵਾਰ ਔਰ ਐਤਵਾਰ ਨੂੰ 2 ਦਿਨ ਦਾ ਮੇਲਾ ਜੋ ਪਾਰਕ ਵਿੱਚ ਕਰਵਾਇਆ ਜਾ ਰਿਹਾ ਹੈ। ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਨਮ ਦਿਨ ਅਸੀਂ ਬਹੁਤ ਹੀ ਧੂਮ-ਧਾਮ ਨਾਲ ਮਨਾ ਰਹੇ ਹਾਂ, ਕਿਉਂਕਿ ਬਾਬਾ ਸਾਹਿਬ ਦੀ ਜਿਹੜੀ ਦੇਣ ਆ, ਉਹ ਬਹੁਤ ਵੱਡੀ ਦੇਣ ਆ। ਸਾਨੂੰ ਵੀ ਉਹਨਾਂ ਦੇ ਦੱਸੇ ਹੋਏ ਰਸਤੇ ਤੇ ਚੱਲਣਾ ਚਾਹੀਦਾ ਔਰ ਉਹਨਾਂ ਦੇ ਵਿਚਾਰ ਜਿਹੜੇ ਆ ਉਹ ਕਰਨ ਆ ਰਹੇ, ਬਹੁਤ ਹੀ ਬੁੱਧੀਜੀਵੀ ਸਾਨੂੰ ਵਿਚਾਰ ਉਹਨਾਂ ਦੇ ਦੱਸਣ ਆ ਰਹੇ ਆ। ਸਾਨੂੰ ਇਸ ਮੇਲੇ ਵਿੱਚ ਇਹਦਾ ਲਾਹਾ ਲੈਣਾ ਚਾਹੀਦਾ ਹੈ। ਸਾਡੀਆਂ ਬੀਬੀਆਂ ਔਰ ਭੈਣਾਂ ਔਰ ਬੱਚਿਆਂ ਨੂੰ ਬਹੁਤ ਵੱਡੀ ਸੰਖਿਆ ਦੇ ਵਿੱਚ ਇਸ ਮੇਲੇ ਵਿੱਚ ਪਹੁੰਚਣਾ ਚਾਹੀਦਾ। ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਵੱਧ ਚੜ੍ਹ ਕੇ ਇਸ ਮੇਲੇ ਵਿੱਚ ਪਹੁੰਚੋ ਔਰ ਇਸ ਮੇਲੇ ਦੀਆਂ ਰੌਣਕਾਂ ਵਧਾਓ ਔਰ ਆਪਣੇ ਗਿਆਨ ਵਿੱਚ ਵਾਧਾ ਕਰੋ। ਜੈ ਭੀਮ, ਜੈ ਭਾਰਤ।